ਨਮਸਕਾਰ। ਕੁੱਪੀ ਸੇ ਕਹਾ ਨਮਸਕਾਰ। ਨਾਬਾ ਵਿਖੇ ਜਨਤਕ ਬਾਥਰੂਮਾਂ ਦੀ ਸਫਾਈ ਅਤੇ ਗੁਰੂ ਘਰ ਦੀ ਨਵੀਂ ਬਣ ਰਹੀ ਸੜਕ ਅਧੂਰੀ ਰਹਿਣ ਕਾਰਨ ਸ਼ਰਮਣੀ ਕਾਲੀਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕੜੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਲੀਦਲ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਵੱਡਾ ਸੰਘਰਸ਼ ਵਿੱਡਨ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ। ਨਾਬਾ ਤੋਂ ਚੇਤਨ ਮਹਿਤਾ ਦੀ ਰਿਪੋਰਟ। ਇਦਾ ਕਾਰਨ ਇਹ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਸਾਰੇ ਲੀਡਰ ਸਾਹਿਬਾਨ ਇਕੱਠੇ ਹੋਏ ਆ ਤਾਂ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਸੀਗੇ ਕਿ ਨਾਦੇ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਪਾਂ ਤੇ ਬਹੁਤ ਵੱਡੇ ਵੱਡੇ ਜੁਗਲੇ ਛੱਡੇ ਜਾ ਰਹੇ ਨੇ ਉਹਨਾਂ ਜੁਗਲਿਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਹਾਂ ਕਿ ਨਾਦੇ ਵਿੱਚ ਕੰਮ ਕੋਈ ਨਹੀਂ ਹੋਇਆ ਪਰ ਜਿਹੜੀਆਂ ਗੱਲਾਂ ਬਾਤਾਂ ਨੇ ਇੱਥੇ ਦੇ ਐਮਐਲਏ ਸਾਹਿਬ ਇੱਥੇ ਦੀ ਮਸਕੂਲਟੀ ਦੇ ਸਾਰੇ ਲੀਡਰ ਸਾਹਿਬਾਨ ਔਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਲੋਕਾਂ ਨੂੰ ਕਹਿ ਰਹੇ ਨੇ ਕਿ ਅਸੀਂ ਆਹ ਕਰਤਾ ਅਸੀਂ ਉਹ ਕਰਤਾ ਸੋ ਮੈਂ ਇਹ ਗੱਲ ਅੱਜ ਪੁੱਛਣ ਵਾਸਤੇ ਇੱਥੇ ਆਇਆ ਕਿ ਸਾਡੇ ਇੱਥੇ ਦੇ ਦੇਵ ਮਾਨ ਜੀ ਐਮਐਲਏ ਸਾਹਿਬ ਉਹ ਮਿਊਨਿਸਪੈਲਟੀ ਸਾਡੀ ਜਿਹੜੀ ਇੱਥੇ ਦੀ ਹੈਗੀ ਆ ਉਹਨਾਂ ਨੇ ਆ ਚਾਰ ਪੰਜ ਬਾਥਰੂਮ ਬਣਾਏ ਹੈਗੇ ਨੇ ਚਾਰ ਬਾਥਰੂਮ ਨੇ ਜਿਹੜੇ ਸ਼ਹਿਰ ਚ ਵੱਖਰੇ ਵੱਖਰੇ ਬਣਾਏ ਹੈਗੇ ਨੇ ਮਾਸ ਗੇਟ ਹੈਗਾ ਅ ਡਾਕ ਖਾਨਾ ਰੋਡ ਚੁੰਗੀ ਕਟਵਾਲੀ ਜਿਹੜੇ ਦਲਵੀ ਗੇਟ ਨਾਰਾ ਗੇਟ ਇਹ ਜਿਹੜੇ ਚਾਰ ਬਾਥਰੂਮ ਬਣਾਏ ਗਏ ਨੇ ਇਹਨਾਂ ਬਾਥਰੂਮਾਂ ਨੂੰ ਬਣਾਇਆ ਨੂੰ ਵੀ 2-2 3-3 ਮਹੀਨਿਆਂ ਤੋਂ ਵੱਧ ਹੋ ਗਏ ਕਈ ਤਾਂ 4-4 5-5 ਮਹੀਨੇ ਵੀ ਹੋ ਗਏ ਸੋ ਇਹਨਾਂ ਬਾਥਰੂਮਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਖੋਲਿਆ ਗਿਆ ਇਹ ਅਸੀਂ ਪੁੱਛਣ ਵਾਸਤੇ ਆਏ ਆ ਸੋ ਅਸੀਂ ਤਾਂ ਇਹ ਸੋਚ ਰਹੇ ਸੀਗੇ ਜਦ ਦਿਨ ਇੱਥੇ ਕੇਤਰੀਵਾਲ ਜੀ ਆਏ ਨੇ ਤੇ ਭਗਵੰਤ ਮਾਨ ਜੀ ਆਏ ਨੇ ਅਸੀਂ ਇਹ ਸੋਚਿਆ ਸੀਗਾ ਵੀ ਸ਼ਾਇਦ ਪਹਿਲਾਂ ਉਹ ਇਹਨਾਂ ਬਾਥਰੂਮਾਂ ਦੇ ਦਿੰਦੇ ਖੋਲ ਕੇ ਉਹ ਦੋਵੇਂ ਵਿਅਕਤੀ ਇਸੇ ਮਹੂਲ ਤੁਰ ਕੇ ਜਾਣਗੇ ਅੰਦਰ ਬਾਥਰੂਮ ਕਰਕੇ ਜਾਣਗੇ ਅੰਦਰ ਕੋਈ ਲੈਟਰਿੰਗ ਕਰਕੇ ਜਾਣਗੇ ਕੋਰੋਨਾ ਵਿਅਕਤੀਆਂ ਕੋਲ ਸ਼ਾਇਦ ਟਾਈਮ ਨਹੀਂ ਹੋਣਾ ਉਹ ਕਰਕੇ ਨਹੀਂ ਗਏ ਕਿਉਂਕਿ ਇਹਨਾਂ ਦੇ ਜਿਹੜੇ ਮੰਤਰੀ ਸਨ ਬਕਰੇ-ਬਕਰੇ ਸਕੂਲਾਂ ਦੇ ਵਿੱਚ ਜਾ ਕੇ ਬਾਥਰੂਮਾਂ ਦੇ ਅਧਗਠਨ ਕਰ ਰਹੇ ਨੇ ਕੱਲੀਆਂ ਪੂੰਚੀਆਂ ਲਾ ਕੇ ਜਿਹੜੇ ਪੁਰਾਣੇ ਬਣੇ ਹੋਏ ਨੇ ਉਹਨਾਂ ਨੂੰ ਕਰਦੇ ਫਿਰਦੇ ਨੇ ਤੇ ਇਹ ਜਿਹੜੇ 4-5 ਬਾਥਰੂਮ ਸ਼ਹਿਰ ਦੇ ਵਿੱਚ ਬਣੇ ਹੋਏ ਨੇ ਲੋਕਾਂ ਦੀ ਸਹੂਲਤਾਂ ਵਾਸਤੇ ਮਿਊਸਪਲਿਟੀਆਂ ਹਮੇਸ਼ਾ ਬਣਾਉਂਦੀਆਂ ਰਹੀਆਂ ਸਾਡੀ ਮਿਊਸਪਲਿਟੀ ਸ਼ੋਮਣੀ ਇਕਾਲੀ ਦਲ ਦੀ ਸੀ ਅਸੀਂ ਥਾਂ-ਥਾਂ ਦੇ ਉੱਪਰ ਬਾਥਰੂਮ ਬਣਾ ਕੇ ਦਿੱਤੇ ਸੀਗੇ ਉਹਨਾਂ ਦੇ ਉੱਪਰ ਨਾਲ ਉਹਨਾਂ ਦੇ ਉਹ ਬੰਦੇ ਵੀ ਲਗਾਏ ਸੀਗੇ ਕਿ ਜਿਹੜੇ ਉਹਨਾਂ ਨੂੰ ਬਾਥਰੂਮਾਂ ਸਰ ਬੱਚਾ ਅੱਜ ਇਹ ਅਫਸ਼ੋਸ਼ਣ ਕਰਨਾ ਪਾਇਆ ਕਿ ਆ ਲੋਕ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਜਦੋਂ ਆਉਂਦੇ ਨੇ ਬੀਬੀਆਂ ਜਿਹੜੀਆਂ ਪਿੰਡਾਂ ਚੋਂ ਚੱਲ ਕੇ ਆਉਂਦੀਆਂ ਨੇ ਅੱਜ ਕੱਲ ਹਰ ਬੰਦੇ ਨੂੰ ਸਮੱਸਿਆ ਆ ਕਿ ਵਾਸ਼ਰੂਮ ਜਿਹੜਾ ਬਾਥਰੂਮ ਹੈ ਇਹਨੂੰ ਕੰਟਰੋਲ ਕਰਨਾ ਬੜਾ ਔਖਾ ਹੈ ਕਿਉਂਕਿ ਹਰ ਬੰਦਾ ਬਿਵਾਰੀਆਂ ਦੇ ਅਧੀਨ ਚੱਲਦਾ ਹੈ ਜਿਹੜੇ ਪਿੰਡਾਂ ਦੇ ਲੋਕ ਆਉਂਦੇ ਨੇ ਜਾਂ ਜਿਹੜੇ ਦੁਕਾਨਦਾਰ ਨੇ ਇਹਨਾਂ ਲਈ ਵੀ ਵੱਡੀਆਂ ਮੁਸ਼ਕਲਾਂ ਬਣੀਆਂ ਹੋਈਆਂ ਕਿ ਬਾਥਰੂਮਾਂ ਨੂੰ ਜਿੰਦੇ ਲੱਗੇ ਹੋਏ ਨੇ ਜਿਹੜੇ ਚਾਰ ਪੰਜ ਬਾਥਰੂਮ ਸ਼ਹਿਰਤ ਬਣੇ ਹੋਏ ਨੇ ਇਹਨਾਂ ਨੂੰ ਦਿੰਦੇ ਲੱਗੇ ਨੇ ਦਿੰਦੇ ਨਹੀਂ ਖੁੱਲੇ ਗਏ ਤੇ ਇਸ ਕਰਕੇ ਅਸੀਂ ਅੱਜ ਇੱਕ ਗਹਿਣ ਆਏ ਹਾਂ ਮਸਪਲਟੀ ਨੂੰ ਕਿ ਜੇ ਕੇਸ਼ਰੀਵਾਲ ਜੀ ਦਾ ਟਾਈਮ ਨਹੀਂ ਮਿਲਦਾ ਤਾਂ ਭਗਵੰਤ ਮਾਨ ਜੀ ਦਾ ਟਾਈਮ ਲਾ ਲਓ ਜੇ ਭਗਵੰਤ ਮਾਨ ਜੀ ਦਾ ਟਾਈਮ ਨਹੀਂ ਮਿਲਦਾ ਤਾਂ ਛਿਛੋਦੀਆ ਦਾ ਟਾਈਮ ਲਾ ਲਓ ਜੇ ਛਿਛੋਦੀਆ ਦਾ ਟਾਈਮ ਨਹੀਂ ਮਿਲਦਾ ਤਾਂ ਜੈਨ ਸਾਹਿਬ ਜੇਲ੍ਹ ਤੋਂ ਬਾਹਰ ਆਏ ਇਹਨਾਂ ਦਾ ਟਾਈਮ ਲਾ ਲਓ ਤੇ ਸਾਡੇ ਹੋਰ ਕਿੰਨੇ ਆ ਜਿਹੜੇ ਦਿੱਲੀ ਤੋਂ ਬਹੁਤ ਸਾਰੇ ਲੀਡਰ ਜਿਹੜੇ ਆ ਕੇ ਪੰਜਾਬ ਨੂੰ ਸੰਭਾਲਦੇ ਨੇ ਉਹਨਾਂ ਨੂੰ ਕਿਸੇ ਨੂੰ ਲਿਆਓ ਕਿ ਇਹਨਾਂ ਬਾਥਰੂਮਾਂ ਦੇ ਵਿੱਚ ਰੜਕੇ ਬਾਥਰੂਮ ਕਰ ਜਾਣ ਇਸਾ ਇਹਨਾਂ ਬਾਥਰੂਮਾਂ ਨੂੰ ਲੋਕਾਂ ਵਾਸਤੇ ਖੋਲ ਖੋਲ ਦੇਣ। ਸੋ ਇਸ ਕਰਕੇ ਅੱਜ ਇਹ ਸਵਾਲ ਪੁੱਛਣ ਆਏ ਆ ਕਿ ਐਵੇਂ ਗੱਲਾਂ-ਬਾਤਾਂ ਹੀ ਮਾਰਦੇ ਰਹੋ ਕਿ ਜਾਂ ਐਵੇਂ ਲੋਕਾਂ ਨੂੰ ਝੂਠੀਆਂ ਗੱਲਾਂ ਨਾਲ ਪਰਮਾਉਂਦੇ ਰਹੋ। ਤੁਸੀਂ ਕੀ ਅਸੀਂ ਸਾਰਾ ਪੰਜਾਬ ਨੂੰ ਰੋਗਿਆਰ ਦੇ ਦਾਂਗੇ? ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਖਤਮ ਕਰਾਂਗੇ? ਪੰਜਾਬ ਦਾ ਅਪ੍ਰਸ਼ਾਹ ਕਰ ਖਤਮ ਕਰਾਂਗੇ? ਪੰਜਾਬ ਦੇ ਵਿੱਚੋਂ ਹੋਰ ਕਈਆਂ ਚੀਜ਼ਾਂ ਨੂੰ ਖਤਮ ਕਰਕੇ ਦਿਖਾ ਦਾਂਗੇ ਇੱਕ ਵੀ ਜਿਆਦਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵੀ ਜਿਹੜੀ ਇਹਨਾਂ ਨੇ ਕੋਈ ਕੰਟਰੋਲ ਕਰ ਲਈ ਹੋਵੇ ਤੋਂ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹਨਾਂ ਲੋਕਾਂ ਦਾ ਜਿਹੜਾ ਫਰਕਾ ਪਾ ਦਿੱਤੇ ਹੈ ਜੋ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਲੋਕੋ ਜਾਗੋ ਜੇ ਨਾ ਜਾਗੇ ਤਾਂ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਜਿਵੇਂ ਧਾਰ ਵੀ ਆਏ ਸੀਗੇ ਪੁਰਾਣੇ ਸਮੇਂ ਦੇ ਵਿੱਚ ইস্ট ਇੰਡੀਆ ਕੰਪਨੀ ਆਈ ਸੀਗੀ ਇਹ ইস্ট ਇੰਡੀਆ ਦਾ ਕੰਪਨੀ ਦਾ ਜਿਹੜਾ 2000 ਰੁਪਏ ਉਹ ਕੇਚਰੀ ਵਾਲ ਦਾ ਰੂਪ ਬਣਿਆ ਹੋਇਆ ਕੇਚਰੀ ਵਾਲ ਦੀ ਟੀਮ ਬਣੀ ਹੋਈ ਆ ਸੋ ਦੇਖੋ ਕਿ ਜਿੰਨੇ ਚੇਅਰਮੈਨ ਲਗਾਏ ਜਾ ਰਹੇ ਨੇ ਸਾਰੇ ਸਟੇਟ ਤੋਂ ਪੰਜਾਬ ਤੋਂ ਬਾਹਰੋਂ ਲੈ ਕੇ ਲਗਾਏ ਜਾ ਰਹੇ ਨੇ ਕੋਈ ਦਿੱਲੀ ਦਾ ਬੰਦਾ ਕੋਈ ਯੂਪੀ ਦਾ ਬੰਦਾ ਹਰ ਕੁਰਸੀ ਦੇ ਉੱਪਰ ਕੋਈ ਨਾ ਕੋਈ ਬੰਦਾ ਜਿਹੜਾ ਕਿ ਇਦਾਂ ਦਾ ਬੈਠ ਗਿਆ ਜਿਹੜਾ ਕਿ ਬਾਹਰਲਾ ਹੈਗਾ ਸਾਡੀ ਸਟੇਟ ਨਾਲ ਕੋਈ ਵਾਸਤਾ ਨਹੀਂ ਇਹਨਾਂ ਦੇ ਆਪਣੇ ਲੋਕ ਲੌੜਾ ਪਾਰੇ ਨੇ ਸੇਸ਼ ਕਰਕੇ ਬੇਨਤੀ ਕਰਦੇ ਆ ਕਿ ਐਮਐਲਏ ਸਾਹਿਬ ਇਹ ਤੁਹਾਨੂੰ ਕੋਈ ਮਾਰੀ ਮੋਟੀ ਸ਼ਰਮ ਹੈਗੀ ਆ ਤੇਰਾ ਬਾਥਰੂਮਨ ਦਾ ਖਲਾ ਦੋ ਜੇ ਕਿਸੇ ਨੂੰ ਨਹੀਂ ਟਾਈਮ ਮਿਲਦਾ ਤਾਂ ਆਫਫੋਨ ਤੋਂ ਆ ਵੀ ਆ ਕੇ ਇਹਦੇ ਵਿੱਚ ਬਾਥਰੂਮ ਕਰਕੇ ਚਲੇ ਜਾਓ ਕਿ ਲੋਕ ਲੋਕਾਂ ਨੂੰ ਸਹੂਲਤ ਦੇ ਦਿਓ ਸੇਵ ਕਰਕੇ ਇਕੱਠੇ ਹੋ ਕੇ ਅਸੀਂ ਸਰਕਾਰ ਦਾ ਹਾਈਪਰਟ ਕਰਨ ਵਾਸਤੇ ਖੜੇ ਹੋਏ। ਦੇਖੋ ਜੋ ਸਰਕਾਰ ਹੈ ਲੋਕਾਂ ਨੂੰ ਡਾਂਲਾ ਲਾ ਕੇ ਐਸੀ ਵੀ ਅਸੀਂ ਜੋ ਜੇਤਾਤਾ ਤੋਂ ਮੁਕਤ ਖਾਸਨ ਦਵਾਂਗੇ ਅਤੇ ਹਰੇਕ ਬੰਦੇ ਨੂੰ ਜੋ ਨਿਆਂ ਉਹਨੂੰ ਮਿਲੂਗਾ। ਪਰ ਅੱਜ ਇੱਥੇ ਤੁਹਾਨੂੰ ਪਤਾ ਵੀ ਬਠਿੰਡੇ ਵਿੱਚ ਇੱਕ ਨੌਜਵਾਨ ਜੋ ਕੁੜਤਰਾਸ ਵਿੱਚ ਅਸੀਂ ਇਹ ਦੇ ਕੇ ਖਾਰਾਗਰ ਨਦੀਪ ਸਿੰਘ ਅੱਜ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਇੱਕ ਆਨਨੌਣ ਬੰਦੇ ਨੂੰ ਜਿਹੜੇ ਵਿਚਾਰਾ ਦਾ ਕੋਈ ਗੁਨਾਹ ਨਹੀਂ ਹੈਗਾ ਕੋਈ ਖੂਰ ਨਹੀਂ ਹੈਗਾ ਉਹਨਾਂ ਨੂੰ ਜੀਹੇ ਦੇ ਕੇ ਮਾਰਿਆ ਜਾ ਰਿਹਾ ਹੈ ਇਥੇ ਲੈਂਡ ਆਰਡਰ ਦੀ ਚਿੱਠੀ ਬਹੁਤ ਨਾਜ਼ੁਕ ਹੈ ਥਾਂ ਥਾਂ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਕੋਈ ਸੁਣਵਾਈ ਨਹੀਂ ਕਿਸੇ ਦੀ ਹੋ ਰਹੀ ਪਿਛੇ ਨੱਕੇ ਹੋ ਰਹੇ ਨੇ ਪਿਛਲੀ ਸਰਕਾਰ ਜੋ ਆਪਣੇ ਵਾਦੇ ਕਰਕੇ ਇੱਥੋਂ ਉੱਤੋਂ ਮੁੱਕਰ ਗਈ ਕਿਉਂਕਿ ਜਿਹੜੇ ਵਾਦੇ ਨਾਲ ਸਰਕਾਰ ਆਈ ਸੀ ਅੱਜ ਕਿਸੇ ਵੀ ਮੈਕਮੇ ਵਿੱਚ ਭੱਜੋ ਭ੍ਰਿਟਾਚਾਰ ਦਾ ਗੋਲਬਾਲ ਬਹੁਤ ਜ਼ਿਆਦਾ ਹੈ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਸਰਪੰਚਾਲ ਦੇ ਲੋਕ ਇਹ ਸਰਕਾਰ ਤੋਂ ਖੜਾ ਛਾਉਣ ਦੀ ਤਿਆਰ ਨੇ ਸਰਪੰਚੂ ਜੀ ਤੁਹਾਨੂੰ ਬਿਲਾਲ ਗੰਜ ਦੱਸ ਦਿੱਤਾ ਮੈਂ ਤਾਂ ਸਿਰਫ ਇੰਨੀ ਗੱਲ ਕਰਨਾ ਚਾਹੁੰਦਾ ਸਰਕਾਰ ਨੂੰ ਜਗਾਉਣੇ ਚਾਹੁੰਦੇ ਆ ਛੜਕਾਂ ਦਾ ਬਹੁਤ ਮਾੜਾ ਹਾਲ ਹੈ ਛਲੇਮਾ ਰੌਂਡ ਲਾ ਲੋ 2 ਸਾਲ ਹੋ ਗਏ ਉੱਥੇ ਦਾ ਬਿਜੂ ਫੇਲ ਹੋ ਰਿਹਾ ਹੈ ਲੋਕਾਂ ਨੇ ਪ੍ਰਦਰਸ਼ਨ ਵੀ ਕਰ ਲਏ ਇਹਨਾਂ ਨੇ ਆ ਕੇ ਵਾਅਦੇ ਵੀ ਕਰ ਲਏ ਮੈਸਰ ਸਾਹਿਬ ਨੇ ਕਈ ਵਾਰ ਆ ਕੇ ਵੀ ਸੜਕ ਬਣਾਵਾਂਗੇ ਸਲੂਬਾਂ ਦੇ ਦਈ ਦੂਜੀ ਤੇ ਸੜਕ ਹੈਗੀ ਮੇਨ ਕੁਲਵਾਰਾ ਕਾਲਗਰ ਸਾਹੋ ਜੇ ਜੈਤੋਸ਼ੀ ਦਾ ਦੀ ਯਾਤ ਗੁਰਦਰ ਸਾਹਿਬ ਸਾਫਤ ਨੇ ਉਥੇ ਸਾਡੇ ਜੰਗਿਆ ਪਬਲਿਕ ਸਕੂਲ ਨੂੰ ਉਹ ਸੜਕ ਪਹਿਲਾਂ ਅੱਛੀ ਨੀਂਸ ਬਣੀ ਵੀ ਲੋਕਾਂ ਦੇ ਰੱਟਾ ਪੁੱਤੀਆਂ ਬਾਹਰ ਟੁੱਟੀਆਂ ਤੁਹਾਨੂੰ ਸੜਕ ਰਵਾਣੀ ਸ਼ੁਰੂ ਹੋਈ ਹੈ ਹੁਣ ਮਹੀਨੇ ਤੋਂ ਉਹ ਚਾਰਦਵਾਰੀ ਕੀਤੀ ਪਈ ਹੈ ਮੈਂ ਉਹ ਕੋਈ ਨੰਮ ਸਾਬਾ ਮੈਂ ਕਰਤਾ ਹਾਂ ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਇਹ ਹੀ ਬੇਨਤੀ ਨਹੀਂ ਸਮਝ ਲੋ ਲਾਹਟਾ ਸ਼ੁਰੂ ਹੋਏ ਨਾ ਮੈਂ ਵਾਰਨਿੰਗ ਦੇਣਾ ਚਾਹੁੰਦਾ ਕਿ ਜਾਤਾ ਉੱਤੇ ਖੇਤੀ ਕੰਮ ਸ਼ੁਰੂ ਕੀਤਾ ਜਾਵੇ ਨਹੀਂ ਸ਼ੌਣ ਨਹੀਂ ਕਰੀਦਾ ਲਾਹੌਰ ਸਾਹਿਬ ਜੀ ਜਾਨੇ ਮਾਸ਼ੇਤ ਕੋਈ ਤੇ 600 ਚੁੱਕੂਗਾ ਚਾਹੇ ਇਹ ਐਡੀਸ਼ਨਲ ਰੂਪ ਹੋਵੇ ਚਾਹੇ ਕੋਈ ਧਰਨਾ ਦੇਣਾ ਪਵੇ ਚਾਹੇ ਕੋਈ ਕਚ ਕਰਨਾ ਪਵੇ ਚਾਹੇ ਦੇਮਾਨਦਾਰੀ ਧਰਾਓ ਕਰਨਾ ਪਵੇ ਮਾਨੂੰ ਫਿਰ ਇਹ ਜਨਾ ਵਾਹ ਕਰਦਾ ਵੀ ਇਹ ਸੜਕਾਂ ਚੇਤਿਸ਼ਦੀ ਬਣਾਈ ਜਾਣ ਤੇ ਸ਼ਹਿਰ ਦਾ ਜੋ ਗੰਦਾ ਉਹ ਸਭ ਜੋ ਕਿ ਇਹਨਾਂ ਨੇ ਦਾਸ਼ਾ ਨੇ ਕੀਤਾ ਕਿ ਉਹ ਅੱਛੀ ਦੀ ਕੰਮ ਕੀਤਾ ਜਾਵੇ ਵਾਈ ਗੁਰ ਜੀ ਕਾਲਤਾ ਪਾਜੀ ਪਸੀਨਾ ਦੇਖੋ ਗਵਰਨਮੈਂਟ ਦਾ ਇੱਕ ਕੰਮ ਹੁੰਦਾ ਜਿਹੜੀ ਗਵਰਨਮੈਂਟ ਹੁੰਦੀ ਆ ਉਹਦਾ ਮਤਲਬ ਹੁੰਦਾ ਮਿੰਟ ਮਿੰਟ ਤੇ ਗੌਰ ਕਰਨਾ ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਮੁੱਦੇ ਤੇ ਇਹਨਾਂ ਦੀ ਗੌਰ ਹੋ ਰਹੀ ਆ ਕਿ ਤੁਸੀਂ ਦੇਖੋ ਚੋਰੀਆਂ ਅੱਜ ਕੱਲ੍ਹ ਚੋਰੀ ਹੋ ਕੇ ਹਟੀਆਂ ਨਿਊਜ਼ ਚੱਲ ਰਹੀਆਂ ਨੇਗੀਆਂ ਪਿੱਛੇ ਜੇ ਕੱਪੜੇ ਦੁਕਾਨਾਂ ਤੇ ਚੋਰੀਆਂ ਹੋਈਆਂ ਨੇ ਜਣੇ ਖਾਣੇ ਤੋਂ ਜਾਂਦੇ ਜਾਂਦੇ ਮੋਬਾਈਲ ਖੋਏ ਜਾ ਰਹੇ ਨੇ ਸੋ ਮੈਨੂੰ ਨਹੀਂ ਲੱਗਦਾ ਕਿ ਕਿਸੇ ਇਹਨਾਂ ਦਾ ਧਿਆਨ ਹੈਗਾ ਤੋ ਬੁਰਾ ਹਾਲਾ ਸ਼ਹਿਰ ਦੇ ਵਿੱਚ ਦੇਖੋ ਜੀ ਮੈਨੂੰ ਪਹਿਲੀ ਸਰਕਾਰ ਦੇਖੀ ਹੈ ਜਿਹੜੇ ਪੂਰਾ ਚੱਕਰ ਨੂੰ ਹੀ ਵਿਕਾਸ ਸਮਝਦੀ ਆ ਦੇਖੋ ਥੋੜੇ ਜਿਹਾ ਪਹਿਲਾਂ ਹੀ ਮੈਂ ਮਾਨ ਸਾਹਿਬ ਦੀ ਇੱਕ ਵੀਡੀਓ ਦੇਖੀ ਸੀ ਕਿਲੇ ਦੇ ਵਿੱਚ ਕਹਿੰਦੇ ਮੇਰਾ ਸੁਪਨਾ ਹੈ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾਵਾ ਹੈਰੀਟੇਜ ਰਿਜ਼ਰਵ ਪਲੇਸ ਬਣਾਵਾ ਪਰ ਉਹਦੇ ਬਾਬਾ ਯਕੀਨ ਨੂੰ ਮਰੇ ਬਾਹਰ ਆ ਕੇ ਦੇਖੇ ਬਾਹਰ ਕੂੜੇ ਦੇ ਢੱਮ ਲਾਏ ਪਏ ਨੇ ਇਹ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ ਕੋਲ ਪਿੰਡ ਨੂੰ ਜੇ ਆਪਾਂ ਜਾਣਦੇ ਆ ਰੋਡ ਦਾ ਹਾਲ ਦੇਖ ਲਓ ਟੁੱਟੀ ਪਈ ਆ ਉੱਥੇ ਜਿਹੜਾ 10 ਮਿੰਟ ਦਾ ਆਏ ਲੋਕ ਘੰਟਾ ਘੰਟਾ ਰੋਡ ਤੋਂ ਆਉਂਦੇ ਨਾ ਤੇ ਲੱਗ ਜਾਂਦਾ ਤੂੰ ਗੁਰਦਾਸਾ ਦੇ مین ਗੇਟ ਦੇ ਮੁਰੇ ਨੇ ਟਾਇਲ ਲਾਣੇ ਚਾਹਤੀ ਐ ਬਸ ਗੁਰੂ ਘਰ ਨੂੰ ਤਾਂ ਟਾਇਲ ਲਾ ਦੋ ਤੇ ਇਹੀ ਰੋਡ ਹੈ ਜਿਹੜੇ ਕਿਸਤਾਂ ਦੇ ਵਿੱਚ ਹੀ ਬਣਾਈ ਆ 1.5 ਸਾਲ ਹੋ ਗਏ ਰੋਡ ਨੂੰ ਕਿਸਤਾਂ ਲਾਈਆਂ ਪਈਆਂ ਸਕੂਲ ਦੇ ਮੁਰੇ ਡੀਵੀਏਵੀ ਸਕੂਲ ਦੇ ਮੁਰੇ ਮਾੜਾ ਹਾਲ ਹੈ ਪਰ ਇਹਨੂੰ ਕੰਪਲੀਟ ਵੀ ਕਰ ਦਿਓ ਮੈਂ ਇਹ ਕਹਿਣਾ ਜਾਊਂਗਾ ਕਿ ਮਾਨ ਸਰਕਾਰ ਨੂੰ ਕਹਿਣਾ ਜਾਊਂਗਾ ਕਿ ਘਟੋਕਰ ਪੰਜਾਬ ਦਾ ਹਾਲਾਤ ਦੇਖ ਲਓ ਨਸ਼ਿਆ ਦਾ ਕਹਿੰਦੇ ਕਿ ਨਸ਼ਿਆ ਯੁੱਧ ਨਸ਼ੇ ਵਿਰੁੱਧ ਤੁਹਾਡੇ ਦੇ ਇੱਕ ਚਾਈਨਾ ਡੋਰ ਦਾ ਬੰਦ ਨਹੀਂ ਹੋ ਸਕਦੀ ਤੁਸੀਂ ਯੁੱਧ ਨਸ਼ੇ ਕਿੱਥੇ ਬੰਦ ਕਰਨਗੇ ਇਸ ਕਰਕੇ ਜਾਗੋ ਪੰਜਾਬੀਆਂ ਨੂੰ ਕਹਿੰਦਾ ਜਾਗੋ ਇਹ ਜੇ ਤੁਸੀਂ ਸੁਪਰੀਮ ਕੋਰਟ ਸਰਕਾਰ ਨੂੰ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਅਕਾਲੀ ਦਲ ਦੇ ਨਾਲ ਖੜੋ ਤੇ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ